ਸੰਗਤ ਜੀ, sakhi ਢਾਈ ਘੜੀ ਦਾ ਸਿਮਰਨ। ਜ਼ਿਕਰ ਹੈ ਕਿ ਰਾਜਾ ਜਨਕ ਆਪਣਾ ਅਸਥੂਲ ਸਰੀਰ ਤਿਆਗ ਕੇ ਆਪਣੇ ਧਾਮ ਨੂੰ ਜਾ ਰਿਹਾ ਸੀ। ਰਾਹ ਵਿੱਚ ਕੀ ਦੇਖਦਾ ਹੈ ਕਿ ਨਰਕਾਂ ਵਿੱਚ ਜੀਵ ਸੜ ਰਹੇ ਨੇ ਔਰ ਬਹੁਤ ਹੀ ਚੀਕੋ ਪੁਕਾਰ ਦੀ ਆਵਾਜ਼ ਆ ਰਹੀ ਹੈ। ਤੇ ਪਹਿਲਾਂ ਤੇ ਉਸਨੇ ਯਮਦੂਤਾਂ ਨੂੰ ਪੁੱਛਿਆ ਕਿ ਇਹ ਕਿਉਂ ਸੜਦੇ ਨੇ। ਫਿਰ ਉਸਨੇ ਧਰਮਰਾਜ ਨੂੰ ਪੁੱਛਿਆ ਕਿ ਇਹਨਾਂ ਦਾ ਛੁਟਕਾਰਾ ਕਿੱਦਾਂ ਹੋ ਸਕਦਾ ਹੈ। ਤਾਂ ਧਰਮਰਾਜ ਨੇ ਕਿਹਾ, ਅਗਰ ਕੋਈ ਮਹਾਤਮਾ ਆਪਣੇ ਨਾਮ ਦੀ ਕਮਾਈ ਦੇਵੇ ਤਾਂ ਇਹ ਆਜ਼ਾਦ ਹੋ ਸਕਦੇ ਨੇ। ਤਾਂ ਰਾਜਾ ਜਨਕ ਨੇ ਆਪਣੇ ਢਾਈ ਘੜੀਆਂ ਦੇ ਤਪ ਦਾ ਫਲ ਦੇ ਦਿੱਤਾ। ਜੀਵ ਨਰਕਾਂ ਦੀ ਥਾਂ ਆਜ਼ਾਦ ਹੋ ਕੇ ਮਾਤ ਲੋਕ ਵਿੱਚ ਆ ਕੇ ਮਨੁੱਖ ਬਣ ਗਏ।
ਸੰਗਤ ਜੀ, ਜੇ ਤੁਹਾਨੂੰ ਇਹ sakhi ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟਸ ਵਿੱਚ ਸਾਨੂੰ ਦੱਸੋ ਕਿ ਤੁਹਾਨੂੰ ਇਹ sakhi ਕਿਵੇਂ ਦੀ ਲੱਗੀ ਹੈ।